ਵੱਡਾ ਜਹਾਜ਼ ਹਾਦਸਾ ਵਾਪਰਿਆ, ਜਿਸ ਤਰੀਕੇ ਦੇ ਨਾਲ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ 105 ਯਾਤਰੀਆਂ ਨੂੰ ਲਿਜਾ ਰਹੇ ਜਹਾਜ਼ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਇਹ ਜਹਾਜ਼ ਜਿਹੜਾ ਸੀ ਯਾਤਰੀਆਂ ਦੇ ਨਾਲ ਭਰਿਆ ਹੋਇਆ ਸੀ ਤੇ ਵੱਖ-ਵੱਖ ਤਰੀਕੇ ਦੇ ਨਾਲ ਇਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ, ਐਮਰਜੈਂਸੀ ਲੈਂਡਿੰਗ ਦੇ ਲਈ ਵੀ ਗੁਜ਼ਾਰਿਸ਼ ਕੀਤੀ ਗਈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਹੋਰ ਵੀ ਲੋੜੀਂਦੀਆਂ ਕੋਸ਼ਿਸ਼ਾਂ ਦੇ ਤਹਿਤ ਪਾਇਲਟ ਦੇ ਵੱਲੋਂ ਇਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਇਸ ਦੇ ਵਿੱਚ ਸਵਾਰ ਯਾਤਰੀ ਜਿਹੜੇ ਸੀ ਉਹਨਾਂ ਦਾ ਜਿੱਥੇ ਦਿਲ ਡਰਿਆ ਹੋਇਆ ਸੀ, ਉੱਥੇ ਹੀ ਇਸ ਦੇ ਪਾਇਲਟ ਦੇ ਵੱਲੋਂ ਵੀ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਇਸ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਉਹ ਸਫਲ ਨਹੀਂ ਹੋਇਆ। ਅਜ਼ਰਬਾਈਜਾਨ ਦੇ ਵਿੱਚ ਇਹ ਜਿਹੜੀ ਘਟਨਾ ਹੈ ਜਿਸ ਤਰੀਕੇ ਦੇ ਨਾਲ ਵਾਪਰੀ ਹੈ, ਜਿਸ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ ਜਿਹੜਾ ਦੱਸਿਆ ਜਾ ਰਿਹਾ, 42 ਲੋਕਾਂ ਦੇ ਮੌਤ ਦੇ ਮੂੰਹ ਦੇ ਵਿੱਚ ਜਾਣ ਦੀ ਖਬਰ ਜਿਹੜੀ ਹੈ ਹੁਣ ਤੱਕ ਨਿਕਲ ਕੇ ਸਾਹਮਣੇ ਆਈ ਹੈ। ਕਜ਼ਾਕਿਸਤਾਨ ਦੇ ਅਕਤਾਊ ਦੇ ਵਿੱਚ ਅੱਜ ਤੜਕਸਾਰ ਸਵੇਰੇ ਇਹ ਜਹਾਜ਼ ਦੀ ਜਿਹੜੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ 105 ਯਾਤਰੀ ਮੌਜੂਦ ਨੇ, ਬਾਅਦ ਦੇ ਵਿੱਚ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ 42 ਯਾਤਰੀ ਜਿਹੜੇ ਨੇ ਉਹ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ ਨੇ, ਮਾਰੇ ਗਏ ਨੇ ਤੇ ਬਹੁਤ ਸਾਰੇ ਯਾਤਰੀ ਜਿਹੜੇ ਹੋਰ ਸੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਸਵੀਰਾਂ ਤੁਸੀਂ ਇੱਕ ਵਾਰ ਜ਼ਰੂਰ ਵੇਖੋ। ਤਸਵੀਰਾਂ ਦੇ ਵਿੱਚ ਇਹ ਧਰਤੀ ਵੱਲ ਨੂੰ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਜਹਾਜ਼ ਜਿਹੜਾ, ਜਿਸ ਦੀ ਬਾਅਦ ਦੇ ਵਿੱਚ ਹਾਲਤ ਕੀ ਹੋਈ ਹੈ, ਇਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਇਸ ਦੇ ਵੱਲੋਂ ਐਮਰਜੈਂਸੀ ਲੈਂਡਿੰਗ ਦੇ ਲਈ ਹਵਾਈ ਅੱਡੇ ਦੇ ਉੱਪਰ ਬਹੁਤ ਸਾਰੇ ਚੱਕਰ ਕੱਟੇ ਗਏ, ਜਿਸ ਦਾ ਨਕਸ਼ਾ ਜਿਹੜਾ ਹੈ, ਜਿਸ ਦਾ ਮੈਪ ਜਿਹੜਾ ਉਹ ਵੀ ਤੁਹਾਡੇ ਨਾਲ ਜ਼ਰੂਰ ਤਸਵੀਰਾਂ ਦੇ ਰੂਪ ਦੇ ਵਿੱਚ ਸਾਂਝਾ ਕਰ ਰਹੇ ਹਾਂ ਤੇ ਨਿਊਜ਼ ਏਜੰਸੀਆਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਇਸ ਦੇ ਬਾਰੇ ਜਾਣਕਾਰੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਦਰਅਸਲ ਇਹ ਹਾਦਸੇ ਦੇ ਵਿੱਚ 42 ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ ਜਿਹੜਾ ਉਹ ਦੱਸਿਆ ਜਾ ਰਿਹਾ ਹੈ ਤੇ ਇਹ ਜਹਾਜ਼ ਜਿਹੜਾ ਅਜ਼ਰਬਾਈਜਾਨ ਤੋਂ ਰੂਸ ਦੇ ਚੇਚਨੀਆ ਸੂਬੇ ਦੀ ਰਾਜਧਾਨੀ ਗਰੋਜ਼ਨੀ ਜਾ ਰਿਹਾ ਸੀ, ਜਿਸ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ। 42 ਲੋਕਾਂ ਦੇ ਮਾਰੇ ਜਾਣ ਦਾ ਸਮਾਚਾਰ ਹੁਣ ਤੱਕ ਪ੍ਰਾਪਤ ਹੋਇਆ ਤੇ ਲਗਾਤਾਰ ਇਹ ਗਿਣਤੀ ਵੱਧ ਸਕਦੀ ਹੈ, ਇਸ ਦੇ ਬਾਰੇ ਵੀ ਖਦਸ਼ੇ ਜਿਹੜੇ ਨੇ ਉਹ ਜ਼ਾਹਰ ਕੀਤੇ ਜਾ ਰਹੇ ਨੇ। ਬਹੁਤ ਵੱਡੀ ਖਬਰ ਇਸ ਵਕਤ ਦੀ ਨਿਕਲ ਕੇ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ ਕਜ਼ਾਕਿਸਤਾਨ ਦੇ ਅਕਤਾਊ ਦੇ ਵਿੱਚੋਂ, ਜਿੱਥੇ ਇਹ ਜਹਾਜ਼ ਦੇ ਹਾਦਸਾਗ੍ਰਸਤ ਹੋਣ ਦੇ ਨਾਲ ਵੱਡਾ ਹਾਦਸਾ ਵਾਪਰਿਆ। ਬਾਅਦ ਦੇ ਵਿੱਚ ਜਹਾਜ਼ ਦੀ ਹਾਲਤ ਕੀ ਹੋਈ ਹੈ, ਇਸ ਦੀਆਂ ਤਸਵੀਰਾਂ ਵੀ ਨਾਲੋਂ ਨਾਲ ਤੁਹਾਡੇ ਨਾਲ ਸਕਰੀਨ ਦੇ ਉੱਪਰ ਸਾਂਝੀਆਂ ਕਰ ਰਹੇ ਹਾਂ ਤੇ ਕਿਵੇਂ ਇਸ ਜਹਾਜ਼ ਦੇ ਵੱਲੋਂ ਚੱਕਰ ਕੱਟੇ ਗਏ, ਕੋਸ਼ਿਸ਼ ਕੀਤੀ ਗਈ ਐਮਰਜੈਂਸੀ ਲੈਂਡਿੰਗ ਦੀ, ਤਮਾਮ ਜਿਹੜੇ ਇਸ ਦੇ ਵਿੱਚ ਯਾਤਰੀ ਮੌਜੂਦ ਸੀ, ਜਿਨ੍ਹਾਂ ਦੇ ਵਿੱਚ 5 ਜਿਹੜੇ ਨੇ ਉਹ ਚਾਲਕ ਦਲ ਦੇ ਵਿਅਕਤੀ ਮੌਜੂਦ ਸੀ, ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਕਿਸੇ ਨਾ ਕਿਸੇ ਤਰੀਕੇ ਐਮਰਜੈਂਸੀ ਲੈਂਡਿੰਗ ਕਰਵਾਈ ਜਾਵੇ, ਪਰ ਇਸ ਐਮਰਜੈਂਸੀ ਲੈਂਡਿੰਗ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਸਫਲਤਾ ਨਾ ਮਿਲਦੀ ਦੇਖ ਕੇ ਉੱਥੇ ਲਾਗੇ ਇੱਕ ਬੀਚ ਦੇ ਕੰਢੇ ਦੇ ਉੱਪਰ ਇਸ ਨੂੰ ਉਤਾਰਨ ਦੀ ਕੋਸ਼ਿਸ਼ ਦੇ ਵਿੱਚ ਇਹ ਜਹਾਜ਼ ਜਿਹੜਾ ਯਾਤਰੀਆਂ ਦੇ ਨਾਲ ਭਰਿਆ ਹੋਇਆ ਉੱਥੇ ਕ੍ਰੈਸ਼ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਵੱਡਾ ਅੱਗ ਦਾ ਗੋਲਾ ਆਲ ਦੁਆਲੇ ਦੇ ਲੋਕਾਂ ਦੇ ਵੱਲੋਂ ਵੇਖਿਆ ਗਿਆ ਤੇ ਇਸ ਦੇ ਬਾਬਤ ਜਾਣਕਾਰੀਆਂ ਜਿਹੜੀਆਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ। 25 ਦੇ ਕਰੀਬ ਰਾਹਤ ਟੀਮਾਂ ਜਿਹੜੀਆਂ ਨੇ, ਜਿਨ੍ਹਾਂ ਦੇ ਵੱਲੋਂ ਉੱਥੇ ਬਚਾਅ ਕਾਰਜ ਜਿਹੜੇ ਨੇ ਉਹ ਕੀਤੇ ਜਾਣੇ ਨੇ, ਉਹ ਮੌਜੂਦ ਨੇ। ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਸਾਰੀ ਚੀਜ਼ ਦੇ ਉੱਪਰ ਲੋਕਾਂ ਨੂੰ ਵੱਧ ਤੋਂ ਵੱਧ ਬਚਾਇਆ ਜਾ ਸਕੇ। ਹਾਲਾਂਕਿ ਜਿੰਨੇ ਲੋਕ ਮਾਰੇ ਗਏ ਨੇ ਉਹਨਾਂ ਦੀ ਗਿਣਤੀ 42 ਦੱਸੀ ਜਾ ਰਹੀ ਹੈ, ਜਿਹੜੀ ਕਿ ਲਗਾਤਾਰ ਵੱਧ ਸਕਦੀ ਹੈ। ਇਸ ਦੇ ਬਾਰੇ ਵੀ ਖਦਸ਼ੇ ਜ਼ਰੂਰ ਜਿਹੜੇ ਨੇ ਉਹ ਸਾਂਝੇ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ 20 ਲੋਕ ਜਿਹੜੇ ਨੇ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਉਹ ਗੰਭੀਰ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਰ ਕਜ਼ਾਕਿਸਤਾਨ ਤੋਂ ਤੜਕਸਾਰ ਸਵੇਰੇ ਇਹ ਜਿਹੜੀ ਘਟਨਾ ਵਾਪਰੀ ਹੈ, ਇਸ ਦੇ ਨਾਲ ਇਸ ਨੂੰ ਸੁਣਨ ਵਾਲੇ, ਵੇਖਣ ਵਾਲੇ ਹਰੇਕ ਉਸ ਵਿਅਕਤੀ ਦੇ ਕਹਿ ਲਈਏ ਚਿਹਰੇ ਦੇ ਉੱਪਰ ਸ਼ਿਕਨ ਮਹਿਸੂਸ ਉਹ ਕਰ ਰਿਹਾ ਹੈ, ਕਿਉਂਕਿ 105 ਯਾਤਰੀਆਂ ਦੇ ਨਾਲ ਜਿਵੇਂ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ 105 ਯਾਤਰੀ ਮੌਜੂਦ ਸੀ, ਬਾਅਦ ਦੇ ਵਿੱਚ ਇਹਨਾਂ ਦੀ ਗਿਣਤੀ 72 ਦੱਸੀ ਗਈ ਤੇ ਅਜੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਕੋਈ ਸਪਸ਼ਟੀਕਰਨ ਇਸ ਦੇ ਉੱਪਰ ਮਿਲਦਾ ਜਾਂ ਫਿਰ ਖਬਰਾਂ ਦੇ ਰੂਪ ਦੇ ਵਿੱਚ ਇਸ ਦੇ ਬਾਰੇ ਨਸ਼ਰ ਕੁਝ ਹੁੰਦਾ ਦਿਖਾਈ ਨਹੀਂ ਦੇ ਰਿਹਾ। ਹਰੇਕ ਤਰੀਕੇ ਦੇ ਨਾਲ ਘੋਖ ਪੜਤਾਲ ਜਿਹੜੀ ਹੈ ਬਚਾਅ ਏਜੰਸੀਆਂ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਕੋਸ਼ਿਸ਼ ਦੇ ਵਿੱਚ ਰਾਹਤ ਟੀਮਾਂ ਜਿਹੜੀਆਂ ਨੇ ਉਹ ਵੀ ਲੱਗੀਆਂ ਹੋਈਆਂ ਨੇ। ਏਜੰਸੀਆਂ ਦੇ ਮੁਤਾਬਕ ਸੰਘਣੀ ਧੁੰਦ ਕਾਰਨ ਫਲਾਈਟ ਦਾ ਰੂਟ ਬਦਲਿਆ ਗਿਆ, ਇਹ ਵੀ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ। ਕੁਝ ਕੁ ਲੋਕਾਂ ਦੇ ਵੱਲੋਂ, ਕੁਝ ਕੁ ਜਿਹੜੀਆਂ ਅਖਬਾਰੀ ਏਜੰਸੀਆਂ ਨੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਪੰਛੀਆਂ ਦੇ ਝੁੰਡ ਦੇ ਨਾਲ ਜਹਾਜ਼ ਦੇ ਟਕਰਾ ਜਾਣ ਤੋਂ ਬਾਅਦ ਇਹ ਸਥਿਤੀ ਪੈਦਾ ਹੋਈ। ਸੋ ਸੱਚਾਈਆਂ ਕੀ ਨੇ ਜਾਂਚ ਦੇ ਵਿੱਚ ਪਤਾ ਲੱਗੇਗਾ, ਪਰ ਇਸ ਵਕਤ ਇਹ 42 ਯਾਤਰੀ ਜਿਹੜੇ ਕਿ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ ਨੇ, ਜਿਹੜੇ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਉਹਨਾਂ ਨੇ ਜਹਾਜ਼ ਦੇ ਵਿੱਚ ਚੜ੍ਹਨ ਲੱਗੇ ਨਹੀਂ ਸੋਚਿਆ ਹੋਵੇਗਾ ਕਿ ਉਹ ਜਹਾਜ਼ ਦੇ ਵਿੱਚੋਂ ਹੇਠਾਂ ਜਿਉਂਦੇ ਨਹੀਂ ਉਤਰਨਗੇ। ਸੋ ਇਹ ਹਾਦਸਾ ਜਿਹੜਾ ਜਿਸ ਦੀਆਂ ਤਸਵੀਰਾਂ ਦੇ ਰੂਪ ਦੇ ਵਿੱਚ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਜਹਾਜ਼ ਤੇਜ਼ ਰਫ਼ਤਾਰ ਦੇ ਨਾਲ ਧਰਤੀ ਵੱਲ ਨੂੰ ਆਉਂਦਾ ਹੋਇਆ ਦਿਖਾਈ ਦੇ ਰਿਹਾ, ਜਿਹੜੀ ਕਿ ਵੀਡੀਓ ਲਗਾਤਾਰ ਜੰਗਲ ਦੀ ਅੱਗ ਦੇ ਵਾਂਗ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਇਰਲ ਹੋ ਰਹੀ ਹੈ। ਤਾਂ ਜਿਹੜੇ ਮੈਪ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ ਤੁਹਾਡੀ ਸਕਰੀਨ ਦੇ ਉੱਪਰ, ਉਸ ਮੈਪ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਬਹੁਤ ਵਾਰੀ ਇਸ ਜਹਾਜ਼ ਦੇ ਵੱਲੋਂ ਇਸ ਏਅਰਪੋਰਟ ਦੇ ਉੱਪਰ ਉਤਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਅਕਤਾਊ ਦੇ ਵਿੱਚ ਕਜ਼ਾਕਿਸਤਾਨ ਦੇ ਵਿੱਚ ਪੈਂਦਾ ਇਹ ਸ਼ਹਿਰ ਹੈ ਜਿਸ ਦੇ ਵਿੱਚ ਇਹ ਹਾਦਸਾਗ੍ਰਸਤ ਜਹਾਜ਼ ਜਿਹੜਾ ਉਹ ਆ ਕੇ ਡਿੱਗ ਪੈਂਦਾ ਹੈ, ਜਿਸ ਦੇ ਵਿੱਚ 42 ਯਾਤਰੀਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਇਸ ਦੀ ਗਿਣਤੀ ਲਗਾਤਾਰ ਵਧਣ ਦੇ ਖਦਸ਼ੇ ਜਿਹੜੇ ਨੇ ਜਤਾਏ ਜਾ ਰਹੇ ਨੇ। ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਨਾਲੋਂ ਨਾਲ ਜਾਣਕਾਰੀਆਂ ਜਿਹੜੀਆਂ ਨੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਦੇ ਰੂਪ ਦੇ ਵਿੱਚ ਸਾਂਝੀਆਂ ਜ਼ਰੂਰ ਕਰਦੇ ਜਾਓ। ਸੋ ਇਹ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਬੀਚ ਦੇ ਉੱਪਰ ਐਮਰਜੈਂਸੀ ਲੈਂਡਿੰਗ ਦੇ ਦੌਰਾਨ ਇਹ ਜਹਾਜ਼ ਜਿਹੜਾ ਹਾਦਸਾਗ੍ਰਸਤ ਹੁੰਦਾ ਹੈ ਤੇ ਡਿੱਗਣ ਤੋਂ ਪਹਿਲਾਂ ਹਵਾਈ ਅੱਡੇ ਦੇ ਬਹੁਤ ਸਾਰੇ ਚੱਕਰ ਇਸ ਦੇ ਵੱਲੋਂ ਲਗਾਏ ਗਏ। ਸੰਘਣੇ ਕੋਰੇ ਦੇ ਕਾਰਨ ਜਹਾਜ਼ ਦਾ ਜਿਹੜਾ ਰੂਟ ਬਦਲਿਆ ਸੀ, ਇਹ ਵੀ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ। ਰੂਸ ਦੇ ਚੇਚਨੀਆ ਤੋਂ ਆ ਰਿਹਾ ਸੀ ਇਹ ਜਹਾਜ਼, ਇਹ ਜਾਣਕਾਰੀ ਜਿਹੜੀ ਹੈ ਹੁਣ ਤੱਕ ਦੀਆਂ ਖਬਰਾਂ ਦੇ ਵਿੱਚ, ਹੁਣ ਤੱਕ ਦੀਆਂ ਮਿਲੀਆਂ ਜਾਣਕਾਰੀਆਂ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਹੀ ਹੈ। ਪਰ ਆਪਣੇ ਆਪ ਦੇ ਵਿੱਚ ਇਹ ਜਿਹੜੀ ਜਾਣਕਾਰੀ ਹੈ ਕਿਤੇ ਨਾ ਕਿਤੇ ਜ਼ਰੂਰ ਇਸ ਘਟਨਾ ਨੂੰ ਮੰਦਭਾਗਾ ਕਿਹਾ ਜਾ ਸਕਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਯਾਤਰੀ ਜਿਹੜੇ ਇੱਕ ਥਾਂ ਤੋਂ ਦੂਸਰੀ ਥਾਂ ਦੇ ਉੱਪਰ ਸਫ਼ਰ ਕਰ ਰਹੇ ਸੀ, ਜਹਾਜ਼ ਦੇ ਰਾਹੀਂ ਇਹਨਾਂ ਦੇ ਵੱਲੋਂ ਸਫ਼ਰ ਜਿਹੜਾ ਆਪਣਾ ਕੀਤਾ ਜਾ ਰਿਹਾ ਸੀ, ਆਪਣੇ ਸਾਕ ਸੰਬੰਧੀਆਂ ਨੂੰ, ਆਪਣੇ ਸੱਜਣ ਮਿੱਤਰਾਂ ਨੂੰ ਇਹਨਾਂ ਦੇ ਵੱਲੋਂ ਕਿਹਾ ਗਿਆ ਹੋਵੇਗਾ ਕਿ ਅਸੀਂ ਉੱਥੇ ਪਹੁੰਚਦੇ ਹਾਂ, ਇੰਨੇ ਸਮੇਂ ਦੇ ਵਿੱਚ ਪਹੁੰਚਦੇ ਹਾਂ, ਪਰ ਨਹੀਂ ਸੀ ਪਤਾ ਕਿ ਇਹਨਾਂ ਦੇ ਨਾਲ ਅਜਿਹਾ ਮੰਦਭਾਗਾ ਜਿਹੜਾ ਹਾਦਸਾ ਵਾਪਰ ਜਾਣਾ, ਜਿਹੜਾ ਕਿ ਕਜ਼ਾਕਿਸਤਾਨ ਦੇ ਅਕਤਾਊ ਇਲਾਕੇ ਦੇ ਵਿੱਚ ਵਾਪਰਿਆ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਇਹਨਾਂ ਤਸਵੀਰਾਂ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜ਼ਰੂਰ ਕਰਨਾ। ਨਾਲੋਂ ਨਾਲ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਲਿਖਣਾ ਜ਼ਰੂਰ, ਤਾਂ ਕਿ ਜਿਹੜੇ ਇਹ ਭਾਵ ਨੇ ਇਹ ਤੁਸੀਂ ਆਪਣੇ ਸਾਂਝੇ ਕਰ ਸਕੋ ਕਿ ਕੀ ਇਸ ਖਬਰ ਦੇ ਬਾਰੇ ਤੁਹਾਡੇ ਖਿਆਲ ਨੇ, ਇਹ ਸਾਰੀਆਂ ਜਾਣਕਾਰੀਆਂ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ। ਬਲਕਿ ਇਸ ਜਹਾਜ਼ ਦੇ ਹਾਦਸਾਗ੍ਰਸਤ ਹੋਣ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੀਆਂ ਖਬਰਾਂ ਨਸ਼ਰ ਹੋਈਆਂ, ਜਿਸ ਦੇ ਵਿੱਚ ਯਾਤਰੀਆਂ ਦੀ ਗਿਣਤੀ ਪਹਿਲਾਂ 105 ਦੱਸੀ ਜਾ ਰਹੀ ਸੀ, ਪਰ ਜਿਸ ਤਰੀਕੇ ਜਹਾਜ਼ ਹੈ 2004 ਦਾ ਮਾਡਲ ਹੈ, 2005 ਦੇ ਵਿੱਚ ਇਸ ਨੂੰ ਫਲਾਈਟ ਦੇ ਲਈ ਵਰਤਿਆ ਜਾਣਾ ਸ਼ੁਰੂ ਹੋਇਆ ਸੀ। ਇਹ ਸਾਰੀਆਂ ਜਾਣਕਾਰੀਆਂ ਦੇ ਵਿੱਚ ਇੱਕ ਚੀਜ਼ ਤਾਂ ਸਪਸ਼ਟ ਹੈ ਕਿ ਜਹਾਜ਼ ਦੇ ਇੰਜਣ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਆਈ, ਉਸ ਤੋਂ ਬਾਅਦ ਇਹ ਸਾਰੀ ਚੀਜ਼ ਜਿਹੜੀ ਹੈ ਹਾਦਸਾਗ੍ਰਸਤ ਹੋ ਕੇ ਇਹ ਧਰਤੀ ਦੇ ਉੱਪਰ ਆ ਕੇ ਇਸ ਤਰੀਕੇ ਦੇ ਨਾਲ ਡਿੱਗਦਾ ਤੇ ਅੱਗ ਦਾ ਗੋਲੇ ਦੇ ਰੂਪ ਦੇ ਵਿੱਚ ਤਬਦੀਲ ਹੋ ਜਾਂਦਾ ਹੈ। 42 ਯਾਤਰੀ ਹੁਣ ਤੱਕ ਜਿਹੜੇ ਨੇ ਉਹ ਮੌਤ ਦੇ ਮੂੰਹ ਦੇ ਵਿੱਚ ਗਏ ਦੱਸੇ ਜਾ ਰਹੇ ਨੇ ਤੇ ਨਾਲ ਦੀ ਨਾਲ ਜਾਣਕਾਰੀਆਂ ਇਹ ਮਿਲ ਰਹੀਆਂ ਨੇ ਕਿ 20 ਦੇ ਕਰੀਬ ਲੋਕਾਂ ਨੂੰ ਜੇਰੇ ਇਲਾਜ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, 4 ਦੀ ਹਾਲਤ ਬੇਹੱਦ ਨਾਜ਼ੁਕ ਜਿਹੜੀ ਆ ਉਹ ਬਣੀ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਖਬਰ ਬਾਬਤ ਜੋ ਕੁਝ ਨਵੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ, ਉਹ ਵੀ ਤੁਹਾਡੇ ਨਾਲ ਇਨ ਬਿਨ ਪੁਖਤਾ।